ਭਾਜੀ, ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਕਿ ਕਿੱਦਾਂ ਪਤਾ ਲੱਗਾ ਤੁਹਾਨੂੰ?
ਭਾਜੀ, ਇਹ ਸਵਾ ਕੁ ਤਿੰਨ ਵਜੇ ਹੋਇਆ। ਮੈਂ ਬੱਸ ਮਤਲਬ ਉੱਧਰੋਂ ਆਉਂਦੀ ਵੀ ਦਿੱਲੀ ਵੱਲੋਂ ਤੇ ਉਹਨੂੰ ਇੱਕਦਮ ਨੀਂਦ ਦਾ ਝੋਂਕਾ ਆ ਗਿਆ। ਮੈਂ ਡਿਵਾਈਡਰ ਪਾਰ ਕਰਕੇ ਇੱਧਰ ਨੂੰ ਆ ਗਿਆ ਤੇ ਮਤਲਬ ਬੱਸ ਨੂੰ ਮਤਲਬ ਉਹਨੂੰ ਗੱਡੀ ਵਾਲੇ ਨੂੰ ਕਿੰਨੀ ਦੂਰ ਤੱਕ ਰੇਡ ਤੇ ਲੈ ਕੇ ਆਈ ਆ।
ਅੱਛਾ।
ਤਾਂ ਤਿੰਨ ਬੰਦੇ ਮੈਂ ਮੈਂ ਛੋਟੇ ਹਾਥੀ ਸੀਗੇ, ਉਹ ਮੌਕੇ ਤੇ ਪੂਰੇ ਹੋ ਗਏ।
ਅੱਛਾ।
ਤੇ ਅਸੀਂ ਤਿੰਨ ਛੱਬੀ ਤੇ ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਕੋਈ ਮਤਲਬ ਉਹਨਾਂ ਨੇ ਫੋਨ ਨਹੀਂ ਚੱਕਿਆ। ਐਂਬੂਲੈਂਸ ਵਾਲਿਆਂ ਨੂੰ ਚੱਕ- ਕੀਤਾ ਫੋਨ, ਉਹ ਇੱਕ ਸੌ ਅੱਠ ਵਾਲੇ ਆ ਗਏ। ਉਹ ਆਏ ਰਹੇ ਪਰ ਉਹ ਕਹਿੰਦੇ ਬੰਦੇ ਡੈੱਡ ਹੋਏ ਪਏ, ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਬੁਲਾਓ।
ਅੱਛਾ।
ਤਾਂ ਅ, ਇੱਥੇ ਦੋ ਚਾਰ ਬੰਦੇ ਹੋਰ ਸੀਗੇ ਮੌਕੇ ਤੇ, ਉਹਨਾਂ ਨੇ ਫੋਨ ਕੀਤਾ ਪਰ ਨਹੀਂ ਫੋਨ ਕਿਸੇ ਨੇ ਚੱਕਿਆ। ਹਾਰ ਕੇ ਫਿਰ ਉਹਨਾਂ ਨੇ ਮੈਂ ਐਂਬੂਲੈਂਸ ਵਾਲਿਆਂ ਨੇ ਕੰਟਰੋਲ ਰੂਮ ਫੋਨ ਕੀਤਾ ਚੰਡੀਗੜ੍ਹ, ਉੱਥੋਂ ਫਿਰ ਉਹਨਾਂ ਨੇ ਇੱਕ ਸੌ ਬਾਰਾਂ ਨੰਬਰ ਉਹਨਾਂ ਨੇ ਭੇਜਿਆ, ਉਹ ਵੀ ਪੌਣੇ ਪੰਜ ਵਜੇ ਜਾ ਕੇ ਆਏ ਆ।
ਅੱਛਾ।
ਤਾਂ ਹੁਣ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਮੇਰੇ ਬਸ ਇੱਦਾਂ ਹੀ ਕਹਿੰਦੇ ਬੰਦੇ ਫੜ ਦਿੰਦੇ ਆ, ਬ- ਫੜ ਦਿੰਦੇ ਆ, ਮੈਂ ਬਸ ਇੱਦਾਂ ਹੀ ਲੱਗੇ ਹੋਏ ਆ ਜੀ।
ਜਿਹੜਾ ਡਰਾਈਵਰ ਸੀਗਾ ਮੌਕੇ ਤੇ, ਉਹ ਡਰਾਈਵਰ ਕਿੱਥੇ ਗਿਆ?
ਅ, ਇੱਥੇ ਹੀ ਇਹ ਬੋਡੀ ਉਹਨਾਂ ਦੀ ਤਿੰਨਾਂ ਦੀ ਇੱਥੇ ਪਈ।
ਨਹੀਂ, ਜਿਹੜਾ ਬੱਸ ਡਰਾਈਵਰ ਬੱਸ ਡਰਾਈਵਰ ਸੀ।
ਉਹ ਭੱਜ ਗਏ ਜੀ।
ਅੱਛਾ, ਮੌਕੇ ਤੇ ਹੀ ਫਰਾਰ ਹੋ ਗਏ।
ਉਹਨਾਂ ਦੀ ਦੂਜੀ ਬੱਸ ਆਈ ਸਵਾ ਚਾਰ ਵਜੇ ਦਿੱਲੀ ਤੋਂ ਹੀ, ਉਹ ਨਾਲ ਹੀ ਬਿਠਾ ਕੇ ਲੈ ਗਏ ਉਹਨਾਂ ਨੂੰ।
ਅੱਛਾ ਅੱਛਾ। ਅੱਛਾ, ਉਹਨਾਂ ਨੂੰ ਨਾਲ ਲੈ ਗਏ, ਮਤਲਬ ਉਹ ਦੂਸਰੀ ਬੱਸ ਤੇ ਚਲ ਗਏ ਉਹ?
ਹਾਂਜੀ ਹਾਂਜੀ, ਦੂਸਰੀ ਬੱਸ 'ਤੇ। ਬੱਸ 'ਚ ਕੋਈ ਸਵਾਰੀ ਨਹੀਂ, ਨਾ ਇਸ ਬੱਸ 'ਚ ਸੀ, ਨਾ ਹੀ ਜਿਹੜੀ ਸਵਾ ਚਾਰ ਆਈ, ਨਾ ਉਹਦੇ 'ਚ ਕੋਈ ਸਵਾਰੀ ਸੀ।
ਮਤਲਬ ਦੋਵੇਂ ਬੱਸਾਂ ਖਾਲੀ ਸੀਗੀਆਂ।
ਦੋਨੇ ਬੱਸਾਂ ਖਾਲੀ ਸੀ। ਹਾਂਜੀ।
ਤੇ ਪ੍ਰਸ਼ਾਸਨ ਨੂੰ ਫੋਨ ਕੀਤਾ, ਉਸ ਦਾ ਕੀ ਰਿਸਪੌਂਸ ਸੀਗਾ ਤੁਹਾਨੂੰ?
ਪ੍ਰਸ਼ਾਸਨ ਇਹੀ ਇਹੀ ਕਹਿੰਦੀ ਹੈ ਜੀ, ਤੁਹਾਡੀ ਜੋ ਵੀ ਮ- ਮੰਗ ਹੈਗੀ ਹੈ ਪੂਰੀ ਕਰਾਵਾਂਗੇ, ਤੁਸੀਂ ਇਹ ਬੋਡੀ ਚੱਕੋ, ਮਤਲਬ ਜਾਮ ਖੁਲਾਓ। ਪਰ ਬਾਅਦ ਚੋਂ ਮਤਲਬ ਪ੍ਰਸ਼ਾਸਨ ਕੁਛ ਵੀ ਨਹੀਂ ਕਰਦੀ ਹੈਗੀ। ਜੇ ਪੁਲਿਸ ਹੀ ਨਹੀਂ ਟਾਈਮ ਤੇ ਆਈ ਤੇ ਮਤਲਬ ਉਹਨੇ ਬਾਅਦ ਚੋਂ ਕੀ ਕਰਨਾ ਹੈਗਾ?
ਜਿਹੜੇ ਡੈੱਡ ਹੋਏ, ਉਹਨਾਂ ਦਾ ਕੁਛ ਨਾਮ ਪਤਾ, ਕਿੱਥੇ ਦੇ ਰਹਿਣ ਵਾਲੇ ਨੇ?
ਉਹ ਅਹ, ਹੈਗੇ ਤਾਂ ਬਿਹਾਰ ਦੇ ਹੀ, ਪਰ ਰਹਿੰਦੇ ਕਪੂਰਥਲਾ ਸਬਜ਼ੀ ਮੰਡੀ ਦੇ ਅੰਦਰ ਆ।
ਅੱਛਾ।
ਇੱਕ ਦਾ ਨਾਮ ਹੱਲੜ ਆ ਤੇ ਦੋ ਜਣਿਆਂ ਦਾ ਨਾਮ ਮੈਨੂੰ ਚੇਤਾ ਨਹੀਂ ਹੈਗਾ।
ਅੱਛਾ। ਅੱਛਾ।
ਇੱਕ ਡਰਾਈਵਰ ਸੀਗਾ ਤਾਂ ਇੱਕ ਹੋਰ ਪਤਾ ਨਹੀਂ ਕੌਣ ਸੀਗਾ।
ਅੱਛਾ।
ਇਹ ਜਲੰਧਰ ਮੰਡੀ ਸਬਜ਼ੀ ਮੰਡੀ ਜਾ ਰਹੇ ਸੀ ਸ- ਸਬਜ਼ੀ ਲੈਣ ਲਈ ਤੇ ਸਵੇਰੇ ਸਵਾ ਕੁ ਤਿੰਨ ਵਜੇ ਦੇ ਕਰੀਬ ਹੋਇਆ ਵਾ।
ਅੱਛਾ। ਹੁਣ ਮਤਲਬ ਪਰਿਵਾਰਕ ਮੈਂਬਰ ਆ ਗਏ ਤਿੰਨਾਂ ਦੇ?
ਪਰਿਵਾਰਿਕ ਮੈਂਬਰ ਆ ਗਏ ਆ, ਪਰ ਬੱਚੇ ਉਹਨਾਂ ਦੇ ਬਹੁਤ ਛੋਟੇ ਛੋਟੇ, ਚਾਰ ਤਾਂ ਇੱਕ ਬੱਚੇ ਦੀਆਂ ਕੁੜੀਆਂ ਹੀ, ਇੱਕ ਮੁੰਡੇ ਦੀਆਂ। ਉਹ ਨਿੱਕੇ ਨਿੱਕੇ ਬੱਚੇ, ਉਹਦੀ ਜਨਾਨੀ ਕਿੱਥੇ ਪਾਲੂਗੀ?
ਤਾਂ ਹੁਣ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ, ਕੀ ਕਹਿ ਰਿਹਾ ਹੈ?
ਉਹ ਬਸ ਇਹੀ ਕਹਿ ਰਹੇ ਜੀ, ਬੋਡੀ ਚੱਕੋ ਤਾਂ ਮੈਂ ਜਾਮ ਖੁਲਾਓ। ਅਸੀਂ ਕਹਿੰਦੇ ਆ ਕਿ ਮੈਂ ਜਦ ਤੱਕ ਸੁਣਵਾਈ ਕੋਈ ਨਹੀਂ ਹੁੰਦੀ, ਅਸੀਂ ਨਹੀਂ ਕਰਨਾ।
ਐਂਬੂਲੈਂਸ ਆਈ ਸੀ? ਐਂਬੂਲੈਂਸ ਵਾਲੇ ਕੀ?
ਐਂਬੂਲੈਂਸ ਵਾਲੇ ਇੱਕ ਸੌ ਅੱਠ ਵਾਲੇ ਆਏ ਸੀਗੇ, ਉਹ ਕਹਿੰਦੇ ਐਕਸੀਡੈਂਟ ਦੇ ਵਿੱਚ ਜਿੱਦਾਂ ਕੋਈ ਬੰਦਾ ਜਿੰਦਾ ਹੋਵੇ ਫਿਰ ਅਸੀਂ ਲਿਜਾ ਸਕਦੇ ਹਾਂ, ਪਰ ਜਿਹੜੇ ਐਕਸਪਾਇਰ ਹੋ ਗਏ ਉਹ ਅਸੀਂ ਨਹੀਂ ਲਿਜਾ ਸਕਦੇ।
ਇਹ ਕਿੱਥੇ ਭਾਜੀ, ਜੇ ਐਕਸਪਾਇਰ ਹੋ ਗਏ ਉਹ ਤਾਂ ਲੈ ਕੇ ਜਾ ਸਕਦੇ ਨੇ, ਕਿਉਂਕਿ ਐਂਬੂਲੈਂਸ ਕਿੱਥੇ
ਇਹ
ਇਹ ਤਾਂ ਭਾਜੀ ਤੁਸੀਂ ਐਂਬੂਲੈਂਸ ਵਾਲੇ ਕੋਲ ਸਵਾਲ
ਜਾ
ਇਹ ਐਂਬ-
ਕਰ ਸਕਦੇ ਆ।
ਅੱਛਾ, ਐਂਬੂਲੈਂਸ ਆਈ ਸੀਗੀ ਮੌਕੇ ਤੇ ਮਤਲਬ?
ਐਂਬੂਲੈਂਸ ਆਈ ਸੀ, ਉਹ ਡੇਢ ਘੰਟਾ ਖੜੀ ਰਹੀ ਹੈ ਜੀ।
ਅੱਛਾ।
ਜਦੋਂ ਪੁਲਿਸ ਵਾਲੇ ਆਏ ਆ ਫਿਰ ਉਹ ਗਏ ਆ।
ਅੱਛਾ, ਡੇਢ ਘੰਟਾ ਲੇਟ ਪੁਲਿਸ ਪਹੁੰਚੀ ਹੈ।
ਹਾਂਜੀ, ਮਤਲਬ ਕਿ ਸਵਾ ਤਿੰਨ ਵਜੇ ਐਕਸੀਡੈਂਟ ਹੋਇਆ ਤਾਂ ਪੌਣੇ ਪੰਜ ਵਜੇ ਆਈ ਹੈ ਪੁਲਿਸ।
ਤੁਸੀਂ ਨਾਲ ਹੀ ਫੋਨ ਕਰਤਾ ਸੀ ਉਸੇ ਵੇਲੇ?
ਹਾਂਜੀ, ਮੈਂ ਤਿੰਨ ਛੱਬੀ ਤੇ ਕੀਤਾ ਹੈ ਜੀ ਫੋਨ।
ਠੀਕ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੌਰਵ ਹੈ ਜੀ, ਮੈਂ ਵੀ ਕਪੂਰਥਲੇ ਸਬਜ਼ੀ ਮੰਡੀ ਤੇ ਹੀ ਕੰਮ ਕਰਦਾ ਜੀ।
ਕਿੱਥੇ ਦੇ?